ਸਤਿ ਸ਼੍ਰੀ ਅਕਾਲ, ਮੈਂ ਹਾਂ Jaspreet Singh ਤੇ ਅੱਜ ਅਸੀਂ ਤੁਹਾਡੇ ਨਾਲ ਸਾਂਝ ਪਾਉਣ ਜਾ ਰਹੇ ਹਾਂ ਪੰਜਾਬੀ ਦੇ ਮਹਾਨ ਲੇਖਕ ਨਾਨਕਸਿੰਘ ਹੋਰਾਂ ਦੀ ਲਿਖੀ ਹੋਈ ਕਹਾਣੀ ਵਿੱਚੋਂ। ਕਹਾਣੀ ਬੜੀ ਹਰਮਨ ਪਿਆਰੀ ਹੈ, ਆਪ ਜੀ ਨੂੰ ਪਸੰਦ ਆਏਗੀ। ਕਹਾਣੀ ਦਾ ਸਿਰਲੇਖ ਹੈ ਕੱਲੋ। ਆਓ ਕਹਾਣੀ ਸ਼ੁਰੂ ਕਰਦੇ ਹਾਂ। ਕੱਲੋ। ਮੇਰਾ ਛੋਹਿਆ ਨਾਵਲ ਬਹੁਤ ਚਿਰ ਤੋਂ ਅਧੂਰਾ ਸੀ। ਕਈ ਵਾਰ ਇਸ ਨੂੰ ਆਰੰਭਿਆ ਤੇ ਕਈ ਵਾਰ ਮੁਕਾਇਆ, ਪਰ ਇਹ ਮੇਰੀ ਮਨਮਰਜ਼ੀ ਦਾ ਨਾ ਬਣ ਸਕਿਆ। ਇੱਕ ਭੁੱਲ ਮੈਥੋਂ ਇਹ ਹੋਈ ਕਿ ਲਿਖਣ ਤੋਂ ਬਹੁਤ ਚਿਰ ਪਹਿਲਾਂ ਮੈਂ ਇਸ ਦਾ ਇਸ਼ਤਿਹਾਰ ਦੇ ਚੁੱਕਾ ਸਾਂ। ਕਾਹਲੇ ਪਾਠਕਾਂ ਨੇ ਮੈਨੂੰ ਤੰਗ ਕਰ ਰੱਖਿਆ। ਮੈਂ ਇਸ ਨੂੰ ਛੇਤੀ ਤੋਂ ਛੇਤੀ ਮੁਕਾਉਣਾ ਚਾਹੁੰਦਾ ਸਾਂ, ਪਰ ਇਹ ਹਨੂਮਾਨ ਪੂਛ ਵਾਂਗ ਵੱਧਦਾ ਹੀ ਜਾਂਦਾ ਸੀ, ਮੁੱਕਣ ਦਾ ਨਾਂ ਹੀ ਨਹੀਂ ਸੀ ਲੈਂਦਾ। ਇਸ ਦੇ ਨਾ ਮੁੱਕਣ ਦਾ ਸਭ ਤੋਂ ਵੱਡਾ ਕਾਰਨ ਇੱਕ ਹੀ ਸੀ ਤੇ ਇਸ ਨੂੰ ਉਹੀ ਸਮਝ ਸਕਦੇ ਹਨ ਜਿਹੜੇ ਗ੍ਰਹਿਸਥ ਦੀ ਗਹਿਰੇ ਦਲਦਲ ਵਿੱਚ ਗਲ-ਗਲ ਫਾਥੇ ਹੋਣ। ਐਤਕੀ ਮੈਂ ਕਚੀਚੀ ਖਾ ਕੇ ਇਸ ਕੰਮ ਨੂੰ ਲੱਗਣਾ ਚਾਹੁੰਦਾ ਸਾਂ, ਪਰ ਘਰ ਦੇ ਚਿੜੀਆ ਘਰ ਵਿੱਚ ਇਹ ਕੰਮ ਹੋਣਾ ਅਸੰਭਵ ਸੀ। ਮੈਂ ਇਸ ਸਾਰੇ ਖਲਜੱਗਣ ਵਿੱਚੋਂ ਦਰਜਨ ਕੁ ਦਿਨ ਤੇ ਦੋ ਕੁ ਦਰਜਨ ਰੁਪਏ ਬਚਾ ਕੇ ਕਿਸੇ ਸਸਤੇ ਜਿਹੇ ਪਹਾੜ ਤੇ ਜਾਣ ਦੀ ਸਲਾਹ ਕੀਤੀ। ਅਖੀਰ ਅੱਠ ਸੱਤ ਉੱਨੀ ਸੌ ਛੱਤੀ ਨੂੰ ਮੈਂ ਧਰਮਸ਼ਾਲਾ ਜਾਣ ਲਈ ਪਠਾਨਕੋਟ ਦੀ ਗੱਡੀ ਸਵਾਰ ਹੋ ਹੀ ਗਿਆ। ਉੱਥੇ ਪਹੁੰਚ ਕੇ ਮੈਂ ਆਪਣੇ ਇੱਕ ਰਾਮਗੜ੍ਹੀਆ ਮਿੱਤਰ ਕੋਲ ਉਤਾਰਾ ਕੀਤਾ ਤੇ ਝਟਪਟ ਲਿਖਾਈ ਦਾ ਕੰਮ ਆਰੰਭ ਦਿੱਤਾ। ਘਰ ਇੱਕ ਮੁਹੱਲੇ ਵਿੱਚ ਸੀ ਤੇ ਮੇਰਾ ਮਿੱਤਰ ਘਰ ਵਿੱਚ ਸਵਾ ਲੱਖ ਹੀ ਸੀ, ਮਤਲਬ ਇਕੱਲਾ ਰਹਿੰਦਾ ਸੀ। ਆਂਢ ਗੁਆਂਢ ਬਹੁਤ ਸਾਰੇ ਟੱਬਰਦਾਰਾਂ ਦੇ ਘਰ ਸਨ। ਕਾਵਾਂ ਰੋਲੀ ਇੱਥੇ ਵੀ ਘੱਟ ਨਹੀਂ ਸੀ। ਮੇਰਾ ਦਿਲ ਨਹੀਂ ਸੀ ਉਕਤਾਂਦਾ। ਇੱਕ ਤਾਂ ਮੌਸਮ ਬੜਾ ਸੁਹਾਣਾ ਸੀ ਤੇ ਦੂਜੇ ਮੇਰੀ ਸਿਹਤ ਬਹੁਤ ਚੰਗੀ ਸੀ। ਬੱਚੇ ਚੀਕ ਚਿਹਾੜਾ ਪਾਉਂਦੇ ਸਨ ਤਾਂ ਮੈਨੂੰ ਕੀ, ਮੈਥੋਂ ਤਾਂ ਕੁਝ ਨਹੀਂ ਸੀ ਮੰਗਦੇ। ਨਾ ਹੀ ਮੈਨੂੰ ਇਸ ਗੱਲ ਦਾ ਫਿਕਰ ਸੀ ਕਿ ਫਲਾਣੇ ਨੂੰ ਸਕੂਲ ਜਾਣ 'ਚ ਦੇਰੀ ਹੋ ਰਹੀ ਹੈ ਤੇ ਢਿਮਕੇ ਦੇ ਕੱਪੜੇ ਧੋਣ ਵਾਲੇ ਹਨ, ਉਹ ਜਾਣਨ ਤੇ ਉਹਨਾਂ ਦੇ ਮਾਪੇ। ਪਰ ਇੱਕ ਦਿੱਕਤ ਜ਼ਰੂਰ ਸੀ, ਬੜੀ ਭਾਰੀ ਦਿੱਕਤ। ਇੱਕ ਪੂਰਬਣ ਜਿਹੀ ਮੁਟਿਆਰ ਸਫਾਈ ਵਾਲੀ, ਜਿਹੜੀ ਦੋ ਦੀ ਥਾਂ ਢਾਈ ਵੇਲੇ ਹੀ ਆਉਂਦੀ ਸੀ ਤੇ ਕਿਸੇ ਨਾਲ ਕਿਸੇ ਨਾਲ ਉਸ ਦਾ ਆਡਾ ਲੱਗਾ ਹੀ ਰਹਿੰਦਾ, ਤੇ ਉਸ ਦਾ ਮਹਾਭਾਰਤ ਤਾਂ ਮੇਰੇ ਨਾਵਲ ਨਾਲੋਂ ਵੀ ਅਮੁੱਕ ਸੀ, ਜਿਸ ਦਾ ਕੋਈ ਨਾ ਕੋਈ ਕਾਂਡ ਸ਼ੁਰੂ ਹੀ ਹੋਇਆ ਰਹਿੰਦਾ ਸੀ। ਉਹ ਤੀਵੀਆਂ ਨਾਲ ਲੜਦੀ ਰਹਿੰਦੀ ਸੀ। ਤੂੰ ਇੱਥੇ ਬਾਲਾਂ ਨੂੰ ਟੱਟੀ ਕਿਉਂ ਫਿਰਾਇਆ ਏ? ਤੂੰ ਗੰਦ ਖਿਲਾਰ ਛੱਡਣੀ ਏ। ਮੈਂ ਅਜੇ ਹੁਣੇ ਸੁੰਬਰ ਕੇ ਗਈ ਸਾਂ ਤੇ ਤੇਰੇ ਕੁੱਕੜਾਂ ਨੇ ਫਲਾਣੀਏ ਵੇਖ ਕੀ ਹਾਲ ਕਰ ਛੱਡਿਆ, ਵਗੈਰਾ ਵਗੈਰਾ।
ਉਹ ਵੀ ਅੱਗੋਂ ਲੋਹਾ ਲਾਖਾ ਹੁੰਦੀਆਂ ਰਹਿੰਦੀਆਂ। ਤੇਰੇ ਵਰਗੀ ਚੰਦਰੀ ਸਫਾਈ ਵਾਲੀ ਅਸਾਂ ਵੇਖੀ ਕੋਈ ਨਹੀਂ। ਇੱਕ ਦੇ ਬੂਹੇ ਅੱਗੇ ਕੂੜਾ ਚੱਕ ਕੇ ਦੂਜੇ ਦੇ ਬੂਹੇ ਅੱਗੇ ਢੇਰੀ ਲਾ ਜਾਂਦੀ ਐ। ਵਿਹੜਾ ਉਸੇ ਤਰ੍ਹਾਂ ਗੰਦਾ ਰਹਿੰਦਾ ਏ, ਬਦਬੂ ਨਾਲ ਨੱਕ ਸੜ ਜਾਂਦਾ ਏ। ਮੈਂ ਰਿਪੋਰਟ ਕਰਾਂਗੀ, ਮੈਂ ਤੇਰਾ ਚੂੰਡਾ ਖੋਹਾਂਗੀ, ਮੈਂ ਇਉਂ ਕਰਾਂਗੀ, ਮੈਂ ਇੰਜ ਕਰਾਂਗੀ, ਵਗੈਰਾ ਵਗੈਰਾ ਰੋਜ਼ ਲੜਾਈ ਹੁੰਦੀ ਰਹਿੰਦੀ। ਮੁੱਕਦੀ ਗੱਲ, ਜਿੰਨਾ ਚਿਰ ਉਹ ਮੁਹੱਲੇ ਵਿੱਚੋਂ ਨਿਕਲ ਨਹੀਂ ਸੀ ਜਾਂਦੀ, ਉਨਾ ਚਿਰ ਨਾ ਉਸਦੀ ਜ਼ਬਾਨ ਮੂੰਹ 'ਚ ਪੈਂਦੀ ਤੇ ਨਾ ਹੀ ਮੁਹੱਲੇ ਵਾਲਿਆਂ ਤੇ ਵਾਲੀਆਂ ਨੂੰ ਹੋਰ ਕੋਈ ਕੰਮ ਮਿਲਦਾ ਸੀ। ਜਿੰਨਾ ਚਿਰ ਉਹ ਗਲੀ ਵਿੱਚ ਨਹੀਂ ਸੀ ਹੁੰਦੀ, ਮੇਰੇ ਲਈ ਉਨਾ ਸਮਾਂ ਬੜਾ ਸੁੱਖ ਵਾਲਾ ਹੁੰਦਾ ਸੀ। ਪਰ ਕਹਿੰਦੇ ਹਨ, ਸੁੱਖ ਦਾ ਸਮਾਂ ਝੱਟ ਬੀਤ ਜਾਂਦਾ ਹੈ। ਮੈਂ ਦੋ ਚਾਰ ਸਫ਼ੇ ਹੀ ਲਿਖਦਾ ਕਿ ਫਿਰ ਕਾਂ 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 ਕਾਂ। ਚਿੱਥਾ ਹੋ ਕੇ ਮੈਂ ਕਹਿੰਦਾ, ਹਾਏ ਮੇਰਿਆ ਰੱਬਾ, ਕਿੱਧਰ ਜਾਵਾਂ? ਮੇਰੇ ਨਾਲ ਤਾਂ ਉਹੀ ਮੂਸਾ ਮੌਤੋਂ ਭੱਜਿਆ, ਅੱਗੇ ਮੌਤ ਖੜ੍ਹੀ ਵਾਲੀ ਗੱਲ ਹੋਈ। ਮੈਨੂੰ ਧਰਮਸ਼ਾਲਾ ਆਇਆਂ ਪੰਜ ਛੇ ਦਿਨ ਹੋ ਗਏ ਸਨ ਤੇ ਇੰਨੇ ਕੁ ਦਿਨ ਮੈਂ ਇੱਥੇ ਹੋਰ ਠਹਿਰਨਾ ਸੀ, ਪਰ ਇਸ ਹਾਲਤ ਵਿੱਚ ਮੈਨੂੰ ਕੰਮ ਮੁੱਕਣ ਦੀ ਆਸ ਘੱਟ ਸੀ। ਛੇਵੇਂ ਦਿਨ ਦਾ ਜ਼ਿਕਰ ਹੈ, ਝੜੀ ਸਵੇਰ ਤੋਂ ਹੀ ਜੰਮ ਕੇ ਲੱਗੀ ਹੋਈ ਸੀ। ਇੱਕ ਪਲ ਮੀਂਹ ਨਹੀਂ ਸੀ ਖਲੋਤਾ। ਮੇਰਾ ਮਿੱਤਰ ਕੰਮ ਤੇ ਜਾਣ ਲੱਗਾ ਮੇਰੇ ਲਈ ਕੁਝ ਅੰਬ ਲੈ ਕੇ ਛੱਡ ਗਿਆ ਸੀ। ਦੁਪਹਿਰੇ ਬੂਹੇ ਵਿੱਚ ਕੁਰਸੀ ਡਾਹ ਕੇ ਮੈਂ ਅੰਬ ਚੂਪ ਰਿਹਾ ਸਾਂ ਤੇ ਨਾਲੇ ਮੀਂਹ ਦਾ ਨਜ਼ਾਰਾ ਵੇਖ ਰਿਹਾ ਸਾਂ ਕਿ ਅਚਾਨਕ ਮੇਰੇ ਸਿਰ ਬਿਜਲੀ ਜਿਹੀ ਆ ਕੜਕੀ। ਆਕਾਸ਼ ਵਿੱਚੋਂ ਨਹੀਂ, ਧਰਤੀ ਤੋਂ ਹੀ। ਮੇਰੇ ਕੰਨਾਂ ਦੇ ਪਰਦੇ ਪਾੜਨ ਵਾਲੀ ਆਵਾਜ਼ ਆਈ, "सरदार, तुम्हें दिखाई नहीं देता? मैं अभी झाड़ू दे के गई हूं और तुम फिर तमाम जगह गंदी कर दी। जमादार देखेगा तो हमारी जान लेगा।" ਮੈਨੂੰ ਆਪਣੀ ਮੂਰਖਤਾ ਦਾ ਖਿਆਲ ਆਇਆ। ਸੱਚਮੁੱਚ ਮੈਂ ਅੰਬ ਚੂਪ ਚੂਪ ਕੇ ਬੜੀ ਬੇਪਰਵਾਹੀ ਨਾਲ, ਜਿਵੇਂ ਘਰ ਦਾ ਹੀ ਰਾਜ ਹੁੰਦਾ ਆ, ਛਿੱਲਾਂ ਤੇ ਗਿਟਕਾਂ ਸੁੱਟੀ ਗਿਆ ਸਾਂ। ਮੈਂ ਅੱਗੇ ਹੀ ਉਸ ਪਾਸੋਂ ਬੜਾ ਡਰਦਾ ਸਾਂ। ਉੱਠ ਕੇ ਬੂਹੇ ਅੱਗੋਂ ਛਿਲਕਾਂ ਗਿਟਕਾਂ ਇਕੱਠੀਆਂ ਕਰਦਿਆਂ ਹੋਇਆਂ ਮੈਂ ਉਸ ਨੂੰ ਕਹਿਣ ਲੱਗਾ, "बहन, मुआफ करना, मुझे पता नहीं था, हम परदेसी आदमी हैं। तुमने अच्छा किया समझा दिया, फिर ऐसी गलती कभी नहीं होगी।" ਮੇਰਾ ਖਿਆਲ ਸੀ ਕਿ ਆਪਣੇ ਸੁਭਾਅ ਅਨੁਸਾਰ ਅਜੇ ਮੇਰੀ ਚੰਗੀ ਤਰ੍ਹਾਂ ਖਬਰ ਲਵੇਗੀ, ਪਰ ਪਤਾ ਨਹੀਂ ਮੇਰੇ ਥੋੜ੍ਹੇ ਜਿਹੇ ਸ਼ਬਦਾਂ ਦਾ ਉਸਦੇ ਮਨ ਤੇ ਇਹੋ ਜਿਹਾ ਅਸਰ ਹੋਇਆ, ਉਸਨੇ ਬੁੱਲ੍ਹ ਤੋਂ ਬੁੱਲ੍ਹ ਹੀ ਨਾ ਚੁੱਕਿਆ। ਝੱਟ ਕੁ ਪਿੱਛੋਂ ਬੋਲੀ, "सरदार बाबू, तुम छोड़ दो, हाथ मत खराब करो, मैं बटोर लेती हूँ।" ਮੈਂ ਹਟ ਗਿਆ ਤੇ ਉਹ ਹੱਥ ਵਾਲੇ ਝਾੜੂ ਨਾਲ ਥਾਂ ਸਾਫ਼ ਕਰਨ ਲੱਗੀ। ਉਸ ਦੀਆਂ ਅੱਖਾਂ ਨੀਵੀਆਂ ਸਨ ਤੇ ਚਿਹਰੇ ਉੱਤੇ ਸ਼ਰਮਿੰਦਗੀ ਦੇ ਚਿੰਨ੍ਹ।
ਦੂਸਰੇ ਦਿਨ ਜਦ ਉਹ ਆਈ ਤਾਂ ਸਭ ਤੋਂ ਪਹਿਲਾਂ ਮੇਰਾ ਵਿਹੜਾ ਝਾੜਨ ਲੱਗੀ, ਜਿਹੜਾ ਉਸਨੇ ਪਹਿਲੀ ਵਾਰ ਝਾੜਿਆ ਸੀ। ਅੱਗੇ ਰੋਜ਼ ਮੇਰਾ ਮਿੱਤਰ ਹੀ ਕੂੜਾ ਹੂੰਝ ਕੇ ਲਾਗੇ ਦੇ ਢੇਰ ਤੇ ਸੁੱਟ ਆਉਂਦਾ ਸੀ। ਜਿਹੜੀਆਂ ਅੱਠੇ ਪਹਿਰ ਉਸਦੇ ਸਿਰ ਤੇ ਸਵਾਰ ਰਹਿੰਦੀਆਂ ਸਨ, ਉਹਨਾਂ ਦੇ ਵਿਹੜੇ ਗੰਦੇ ਰਹਿੰਦੇ ਸਨ ਤੇ ਵਿਚਾਰੇ ਚੁੱਪ ਚਪਾਤਿਆਂ ਦੇ ਵਿਹੜੇ ਨੂੰ ਕਿਹਨੇ ਝਾੜਨਾ ਸੀ? ਮੈਂ ਉਸਦੀ ਉਚੇਚੀ ਮਿਹਰਬਾਨੀ ਬਾਰੇ ਹੀ ਸੋਚ ਰਿਹਾ ਹਾਂ ਕਿ ਉਹ ਬੂਹੇ ਕੋਲ ਆ ਕੇ ਕਹਿਣ ਲੱਗੀ, "ਸਰਦਾਰ ਬਾਬੂ, और कूड़ा हो तो बाहर फेंक दो, मैं डाल लूं।" "नहीं, और तो नहीं है," ਕਹਿ ਕੇ ਮੈਂ ਆਪਣੇ ਧਿਆਨ ਲਿਖਣ ਵਿੱਚ ਲੱਗਾ ਰਿਹਾ। ਪੈਡ ਦਾ ਵਰਕਾ ਪਾੜ ਕੇ ਜਦ ਮੈਂ ਰੱਖਣ ਲੱਗਾ ਤਾਂ ਐਵੇਂ ਹੀ ਮੇਰਾ ਧਿਆਨ ਬੂਹੇ ਵੱਲ ਗਿਆ। ਮੇਰਾ ਖ਼ਿਆਲ ਸੀ ਉਹ ਚਲੀ ਗਈ ਹੋਵੇਗੀ, ਪਰ ਉਹ ਬੂਹੇ ਦੀ ਕੰਧ ਓਹਲੇ ਖੜ੍ਹੀ ਸੀ ਤੇ ਵਿੱਚ-ਵਿੱਚ ਸਿਰ ਅਗਾਂਹ ਕਰਕੇ ਮੇਰੀ ਕਾਪੀ ਉੱਤਲੇ ਵਿੰਗੇ ਟੇਢੇ ਅੱਖਰਾਂ ਵੱਲ ਵੇਖ ਲੈਂਦੀ ਸੀ। ਵਿਹੜਾ ਸੰਭਰਨ ਤੋਂ ਮਗਰੋਂ ਸ਼ਾਇਦ ਮਜ਼ਦੂਰੀ ਮੰਗਣ ਲਈ ਖਲੋਤੀ ਹੈ। ਮੈਨੂੰ ਆਪਣੀ ਕਠੋਰਤਾ ਤੇ ਗੁੱਸਾ ਆਇਆ। ਵਿਚਾਰੀ ਮੀਂਹ ਵਿੱਚ ਗੁਤਾਵਾ ਹੋ ਰਹੀ ਹੈ ਤੇ ਤੈਨੂੰ ਪਤਾ ਨਹੀਂ ਲੱਗਾ। ਇਹ ਖ਼ਿਆਲ ਕਰਕੇ ਮੈਂ ਜੇਬ ਵਿੱਚ ਹੱਥ ਪਾ ਕੇ ਕੋਈ ਕਿੰਗਰੀਆਂ ਵਾਲਾ ਸਭ ਤੋਂ ਛੋਟਾ ਸਿੱਕਾ ਉਂਗਲ ਨਾਲ ਟਟੋਲਣ ਲੱਗਾ। ਮੇਰਾ ਹੱਥ ਬਾਹਰ ਕੱਢਣ ਤੋਂ ਪਹਿਲਾਂ ਹੀ ਉਸੇ ਤਰ੍ਹਾਂ ਮੇਰੀ ਕਾਪੀ ਉੱਤੇ ਨਜ਼ਰ ਜਮਾਈ ਉਹ ਬੋਲੀ, "ਸਰਦਾਰ ਬਾਬੂ, ਯਹ ਕਿਆ ਲਿਖਤੇ ਹੋ?" "ਐਸੇ ਕੁਛ ਲਿਖਤਾ ਹੂੰ," ਆਖਦਿਆਂ ਹੋਇਆਂ ਮੈਂ ਇੱਕ ਆਨਾ ਕੱਢ ਕੇ ਉਸ ਵੱਲ ਵਧਾਇਆ ਤੇ ਕਿਹਾ, "ਲੈ।" ਉਹ ਬੋਲੀ, "ਰਹਿਨੇ ਦੋ ਬਾਬੂ, ਮੈਂ ਨਹੀਂ ਲੂੰਗੀ।" ਮੈਂ ਪੁੱਛਿਆ, "ਕਿਉਂ?" ਤੇ ਨਾਲ ਹੀ ਉਸਦੀ ਲਾਲਚੀ ਤਬੀਅਤ ਉੱਤੇ ਕ੍ਰੋਧ ਆਉਣ ਲੱਗਾ। ਸੋਚਿਆ, ਸ਼ਾਇਦ ਇੱਕ ਆਨਾ ਉਸਦੇ ਭਾਣੇ ਇਸਦੀ ਮਜ਼ਦੂਰੀ ਨਾਲੋਂ ਬਹੁਤ ਘੱਟ ਹੈ। ਉਹ ਥੋੜ੍ਹੀ ਜਿਹੀ ਬੁੱਲ੍ਹਾਂ ਵਿੱਚ ਮੁਸਕਾ ਕੇ ਬੋਲੀ, "कल तुमने मुझे बहन कहा था ना, इसलिए इसलिए मैं नहीं लूंगी।" ਉਸਦੇ ਚਿਹਰੇ ਤੋਂ ਇਉਂ ਜਾਪਦਾ ਸੀ ਜਿਵੇਂ ਉਹ ਮੈਨੂੰ ਕੋਈ ਭਾਰੀ ਦੌਲਤ ਸੌਂਪ ਦਿੱਤੀ ਹੋਵੇ ਤੇ ਉਹ ਮੇਰੇ ਅਹਿਸਾਨ ਥੱਲੇ ਦੱਬਦੀ ਜਾਂਦੀ ਹੈ। ਮੈਂ ਸੁਣ ਕੇ ਹੱਕਾ-ਬੱਕਾ ਰਹਿ ਗਿਆ। ਮੀਂਹ ਹੋਰ ਤੇਜ਼ ਹੋ ਗਿਆ। ਸਖ਼ਤ ਵਾਛੜ ਪੈ ਰਹੀ ਸੀ ਤੇ ਵਾਛੜ ਦਾ ਰੁਖ਼ ਵੀ ਇਸੇ ਪਾਸੇ ਦਾ ਹੀ ਸੀ। ਮੁਹੱਲੇ ਦੇ ਸਭ ਲੋਕਾਂ ਨੇ ਬੂਹੇ ਬੰਦ ਕਰ ਲਏ ਸਨ। ਉਹ ਅਜੇ ਤੀਕ ਮੀਂਹ ਵਿੱਚ ਖੜ੍ਹੀ ਸੀ। ਮੈਂ ਖ਼ਿਆਲ ਕੀਤਾ, ਮੇਰਾ ਇੱਕ ਸਧਾਰਨ ਭੈਣ ਦਾ ਸ਼ਬਦ ਇਸ ਨੂੰ ਇੰਨਾ ਪਿਆਰਾ ਲੱਗਾ। ਮੈਂ ਵੀ ਤਾਂ ਆਖ਼ਰ ਮਾੜਾ-ਮੋਟਾ ਸ਼ਾਇਰਾਨਾ ਦਿਲ ਰੱਖਦਾ ਸਾਂ। ਪਰ ਮੇਰੇ ਥਾਂ ਜੇ ਕੋਈ ਕਠੋਰ ਦਿਲ ਵਾਲਾ ਹੁੰਦਾ ਤਾਂ ਵੀ ਜਿਸ ਢੰਗ ਨਾਲ ਉਸਨੇ ਉਪਰੋਕਤ ਵਾਕ ਕਿਹਾ ਸੀ, ਸੁਣ ਕੇ ਮੋਮ ਹੋ ਜਾਂਦਾ। ਮੈਂ ਸੋਚਿਆ, ਇਹ ਪਿਆਰ ਦੀ ਕਿੰਨੀ ਭੁੱਖੀ ਹੈ। ਇੱਕ ਨਿੱਕੇ ਜਿਹੇ ਸ਼ਬਦ ਨੂੰ ਇਸ ਨੇ ਇੰਨੇ ਸੰਭਾਲ ਕੇ ਰੱਖ ਲਿਆ।
ਸੱਚਮੁੱਚ ਇਹ ਘਿਰਣਾ ਦੀ ਦੁਨੀਆ ਵਿੱਚ ਜੰਮੀ ਤੇ ਘਿਰਣਾ ਦੀ ਹਵਾ ਵਿੱਚ ਪਲੀ ਹੋਵੇਗੀ। ਇਹ ਵਿਚਾਰੀ ਸਾਰਾ ਦਿਨ ਲੋਕਾਂ ਦੇ ਘਰ ਸੰਭਰਦੀ, ਗੰਦ ਕੂੜੇ ਨਾਲ ਲੱਦੀ ਰਹਿੰਦੀ, ਪਰ ਇਸ ਦੇ ਬਦਲੇ ਇਸ ਨੂੰ ਮਿਲਦਾ ਹੈ ਘਿਰਣਾ, ਤਿਰਸਕਾਰ, ਝਿੜਕਾਂ, ਗਾਲਾਂ ਤੇ ਕਦੇ-ਕਦੇ ਛਿੱਤਰ ਪੋਲਾ ਵੀ। ਸ਼ਾਇਦ ਇਸ ਕਰਕੇ ਹੀ ਇਹ ਘਿਰਣਾ ਕਰਦੀ ਹੈ। ਪਰ ਇਤਨਾ ਹੋਣ ਤੇ ਵੀ ਇਸ ਦਾ ਦਿਲ ਕਿਤਨਾ ਸੋਹਣਾ, ਕਿਤਨਾ ਕੋਮਲ ਹੈ। ਓ ਬਦਨਸੀਬ ਕੁੜੀਏ, ਕਾਸ਼ ਤੂੰ ਸੱਚਮੁੱਚ ਮੇਰੀ ਭੈਣ ਹੁੰਦੀ। ਉਸ ਦੇ ਕੱਪੜਿਆਂ ਵਿੱਚੋਂ ਪਾਣੀ ਦੇ ਪਰਨਾਲੇ ਵਗ ਰਹੇ ਸਨ। ਇੱਧਰ ਮੇਰਾ ਦਿਲ ਅੱਖਾਂ ਥਾਣੀ ਵਹਿ ਰਿਹਾ ਸੀ। ਭਿੱਜ ਗਈ ਹੈ ਬਿਲਕੁਲ, ਨੁੱਚੜ ਰਹੀ ਹੈ। ਇਹ ਖਿਆਲ ਕਰਕੇ ਮੈਂ ਕਲਮ ਤੇ ਕਾਪੀ ਹੱਥੋਂ ਰੱਖ ਦਿੱਤੀ ਤੇ ਕਿਸੇ ਪਿਆਰ ਭਰੀ ਆਵਾਜ਼ ਵਿੱਚ ਉਸ ਨੂੰ ਕਿਹਾ, "ਤੁਮ ਭੀਗ ਰਹੀ ਹੋ, ਅੰਦਰ ਆ ਜਾਓ।" ਉਸਨੇ ਨਜ਼ਰ ਭਰ ਕੇ ਇੱਕ ਵਾਰੀ ਮੇਰੇ ਵੱਲ ਤੱਕਿਆ ਤੇ ਫਿਰ ਆਪਣੇ ਸਰੀਰ ਵੱਲ। ਉਹ ਅੰਦਰ ਨਾ ਆਈ ਤੇ ਨਾ ਹੀ ਮੂੰਹੋਂ ਕੁਝ ਬੋਲੀ। ਮੈਂ ਚਾਹੁੰਦਾ ਸਾਂ ਕਿ ਮੀਂਹ ਹੌਲਾ ਹੋਵੇ ਤੇ ਵਿਚਾਰੀ ਚਲੀ ਜਾਵੇ, ਪਰ ਇਹ ਕੰਮ ਮੇਰੇ ਵੱਸ ਦਾ ਨਹੀਂ ਸੀ। ਮੈਂ ਫਿਰ ਉਸ ਨੂੰ ਕਿਹਾ, "ਅੱਛਾ, ਤੋ ਮੇਰਾ ਛਾਤਾ ਲੈ ਜਾਓ।" ਐਤਕੀਂ ਉਸ ਦੀ ਜ਼ਬਾਨ ਖੁੱਲ੍ਹੀ, ਕਹਿਣ ਲੱਗੀ, "ਸਰਦਾਰ ਬਾਬੂ, ਹਮ ਲੋਗ ਤੋ ਇਸੀ ਤਰ੍ਹਾਂ ਪਾਣੀ ਮੇਂ ਭੀਗਾ ਕਰਤੇ ਹੈਂ, ਮੈਂ ਚਲੀ ਜਾਊਂਗੀ।" ਮੈਂ ਜਿੱਦ ਦੇ ਲਹਿਜੇ ਵਿੱਚ ਕਿਹਾ, "ਥੋੜ੍ਹੀ ਦੇਰ ਕੇ ਲਿਏ ਅੰਦਰ ਆਕਰ ਬੈਠ ਜਾਓ, ਜਬ ਬਾਰਿਸ਼ ਠਹਿਰ ਜਾਏਗੀ ਤੋ ਚਲੀ ਜਾਨਾ।" ਸ਼ਾਇਦ ਉਸ ਦੀ ਅੰਦਰ ਆਉਣ ਦੀ ਸਲਾਹ ਹੋਈ, ਪਰ ਅੰਦਰ ਸਟੋਵ, ਪਿਰਚਾਂ ਪਿਆਲੀਆਂ ਤੇ ਦੋ ਚਾਰ ਭਾਂਡੇ ਖਿੱਲਰੇ ਵੇਖ ਕੇ ਬੋਲੀ, "ਯਹਾਂ ਤੋ ਸਰਦਾਰ ਤੁਮ ਰੋਟੀ ਬਨਾਤੇ ਹੋ।" ਮੈਂ ਉੱਤਰ ਦਿੱਤਾ, "ਤੋ ਕਿਆ ਹਰਜ ਹੈ, ਯੇ ਬਰਤਨ ਕਿਸੀ ਔਰ ਕੇ ਤੋ ਨਹੀਂ, ਤੁਮਹਾਰੇ ਭਾਈ ਕੇ ਹੈਂ।" ਇਉਂ ਜਾਪਦਾ ਸੀ ਕਿ ਮੇਰਾ ਇੱਕ ਵਾਕ ਸੁਣ ਕੇ ਉਸ ਦੀ ਨਾੜ-ਨਾੜ ਵਿੱਚ ਖੁਸ਼ੀ ਦੇ ਸੋਮੇ ਵਹਿ ਤੁਰੇ। ਇੱਕ ਵਾਰੀ ਇੱਧਰੋਂ-ਉੱਧਰੋਂ ਤੱਕ ਕੇ ਕਿ ਕੋਈ ਵੇਖਦਾ ਤਾਂ ਨਹੀਂ, ਉਹ ਝਾੜੂ ਨੂੰ ਬਾਹਰ ਕੰਧ ਨਾਲ ਖੜ੍ਹਾ ਕਰਕੇ ਅੰਦਰ ਲੰਘੀ, ਪਰ ਦਹਿਲੀਜ਼ ਦੇ ਕੋਲ ਹੀ ਸਾਹਮਣੇ ਤਾਕ ਨਾਲ ਲੱਗ ਕੇ ਮੀਂਹ ਤੋਂ ਬਚਾਅ ਲਈ ਉਸੇ ਤਰ੍ਹਾਂ ਕੰਬਦੀ ਖੜ੍ਹੀ ਰਹੀ। ਮੈਂ ਚਾਹੁੰਦਾ ਸਾਂ ਉਹ ਹੋਰ ਅੱਗੇ ਆ ਜਾਵੇ, ਮੰਜੇ 'ਤੇ ਨਹੀਂ ਤਾਂ ਘੱਟੋ-ਘੱਟ ਭੁੰਜੇ ਵਿਛੀ ਦਰੀ 'ਤੇ ਬੈਠ ਜਾਵੇ, ਪਰ ਮੈਂ ਉਸ ਨੂੰ ਮਜਬੂਰ ਨਾ ਕਰ ਸਕਿਆ। ਉਹ ਉਸੇ ਤਰ੍ਹਾਂ ਬਾਹਾਂ ਇਕੱਠੀਆਂ ਕਰਕੇ ਕੰਬਦੀ ਹੋਈ ਬੋਲੀ, "ਸਰਦਾਰ ਬਾਬੂ।" ਮੈਂ ਉਸ ਦੀ ਗੱਲ ਨੂੰ ਵਿੱਚੋਂ ਟੋਕ ਕੇ ਕਿਹਾ, "ਭਾਈ ਨੂੰ ਸਰਦਾਰ ਨਹੀਂ ਕਹਿਣਾ ਚਾਹੀਏ, ਪਗਲੀ।" ਉਹ ਪਹਿਲਾਂ ਤਾਂ ਸੰਗੀ, ਫਿਰ ਬੋਲੀ, "ਭਾਈ, ਤੁਮ ਕਹਾਂ ਰਹਤੇ ਹੋ?" ਮੈਂ ਉੱਤਰ ਦਿੱਤਾ, "ਅੰਮ੍ਰਿਤਸਰ ਮੇਂ।"
ਤੇ ਫਿਰ ਮੈਂ ਉਸ ਤੋਂ ਪੁੱਛਿਆ, "तुम्हारा नाम क्या है?" ਉਹ ਬੋਲੀ, "ਕੱਲੋ।" ਫਿਰ ਕਹਿਣ ਲੱਗੀ, "यहाँ कितने दिन और रहोगे?" मैं कहा, "पाँच छः दिन और रहूँगा, पर इस मकान से कल ही चला जाऊँगा। इस जगह बहुत शोर रहता है।" ਉਹ ਕੁਝ ਚਿਰ ਚੁੱਪ ਕਰ ਰਹੀ, ਪਤਾ ਨਹੀਂ ਕੀ ਸੋਚਦੀ ਰਹੀ। ਫਿਰ ਕਹਿਣ ਲੱਗੀ, "ये क्या लिखा करते हो?" "किताबें लिखता हूँ कल्लो।" "किताबों के हर्फ तो दूसरी तरह के होते हैं।" "ये भी उसी तरह के हो जाएंगे," ਮੈਂ ਕਿਹਾ। "मशीन में डालने से?" "हाँ।" "अंमृतसर में पानी पड़ता है?" ਕੱਲੋ ਨੇ ਪੁੱਛਿਆ। "बहुत कम पड़ता है," ਮੈਂ ਜਵਾਬ ਦਿੱਤਾ। "वहाँ तुम्हारा कौन कौन है?" "वहाँ घरवाली है, बच्चे भी हैं।" ਮੀਂਹ ਕੁਝ ਮੱਠਾ ਹੋ ਗਿਆ ਵੇਖ ਕੇ ਉਹ ਬੋਲੀ, "अच्छा भाई, अब जाऊंगी, अभी बहुत काम करना है," ਤੇ ਉਹ ਚਲੀ ਗਈ। ਇਸ ਤੋਂ ਬਾਅਦ ਮੈਂ ਜਿੰਨੇ ਦਿਨ ਉੱਥੇ ਰਿਹਾ, ਬੜੇ ਆਰਾਮ ਨਾਲ ਰਿਹਾ। ਉਹ ਕੱਲੋ, ਜਿਹੜੀ ਅੱਗੇ ਤੂਫਾਨ ਮੇਲ ਬਣੀ ਰਹਿੰਦੀ ਸੀ, ਹੁਣ ਚੁੱਪ ਚਪਾਤੀ ਆਉਂਦੀ, ਸਾਰਿਆਂ ਦੇ ਵਿਹੜੇ ਚੰਗੀ ਤਰ੍ਹਾਂ ਬੁਹਾਰਦੀ ਤੇ ਜੇ ਕਿਸੇ ਦੀ ਥਾਂ ਕੁਥਾਂ ਕੁਝ ਕੂੜਾ ਖਿੱਲਰਦਾ ਤਾਂ ਵੀ ਅਲਫੋ ਬੇ ਤੱਕ ਨਾ ਕਹਿੰਦੀ, ਕੁਝ ਨਾ ਬੋਲਦੀ। ਜੇ ਕਿਸੇ ਮੁੰਡੇ ਨੂੰ ਉੱਚਾ ਬੋਲਦਾ ਵੇਖਦੀ ਤਾਂ ਕਹਿੰਦੀ, "शोर मत करो, उधर सरदार बाबू लिख रहे हैं।" ਸਭ ਤੋਂ ਪਹਿਲਾਂ ਉਹ ਮੇਰੇ ਵਿਹੜੇ ਦੀ ਸਫਾਈ ਕਰਦੀ ਤੇ ਜਾਣ ਲੱਗੀ ਦੋ ਕੁ ਘੜੀਆਂ ਮੇਰੇ ਬੂਹੇ ਅੱਗੇ ਖਲੋ ਕੇ ਚਲੀ ਜਾਂਦੀ। ਜਿੰਨੇ ਦਿਨ ਮੈਂ ਰਹਿਣਾ ਸੀ, ਬੀਤ ਗਏ ਤੇ ਮੇਰੇ ਨਾਵਲ ਦਾ ਕੰਮ ਵੀ ਮੇਰੇ ਖਿਆਲ ਅਨੁਸਾਰ ਸਫਲਤਾ ਨਾਲ ਸਮਾਪਤ ਹੋਇਆ। ਜਿਸ ਦਿਨ ਮੈਂ ਜਾਣਾ ਸੀ, ਉਸ ਤੋਂ ਪਹਿਲੇ ਦਿਨ ਉਹ ਅੱਗੇ ਵਾਂਗ ਹੀ ਮੇਰੇ ਪਾਸ ਆਈ ਤੇ ਆਉਂਦੀ ਹੀ ਬੋਲੀ, "कल चले जाओगे भाई?" "हाँ कल्लो, कल चला जाऊंगा," ਕਹਿਣ ਤੋਂ ਬਾਅਦ ਮੈਂ ਉਸ ਨੂੰ ਕਿਹਾ, "ਕੱਲੋ, ਜ਼ਰਾ ਇਧਰ ਆ।" ਉਹ ਬਿਨਾਂ ਹਿਚਕਿਚਾਹਟ ਦੇ ਮੇਰੇ ਪਾਸ ਆਈ। ਮੈਂ ਪਿਆਰ ਭਰਿਆ ਹੱਥ ਉਹਦੇ ਸਿਰ ਤੇ ਫੇਰਿਆ ਤੇ ਉਹਦੀ ਤਲੀ ਤੇ ਇੱਕ ਰੁਪਈਆ ਰੱਖ ਦਿੱਤਾ। ਉਸਨੇ ਮੋੜਨਾ ਚਾਹਿਆ, ਪਰ ਮੇਰੇ ਮੂੰਹੋਂ ਇਹ ਸੁਣ ਕੇ, "तुम्हें नहीं, मैं अपनी बहन को देता हूँ," ਉਸਨੇ ਪ੍ਰਸੰਨਤਾ ਨਾਲ ਲੈ ਲਿਆ। ਦੂਜੇ ਦਿਨ ਸਵੇਰੇ ਸਾਢੇ ਅੱਠ ਵਜੇ ਮੈਂ ਸਮਾਨ ਬੰਨ੍ਹ ਕੇ ਮੋਟਰ ਦੀ ਛੱਤ ਤੇ ਰਖਵਾ ਦਿੱਤਾ ਤੇ ਆਪ ਆਪਣੀ ਸੀਟ ਤੇ ਬੈਠ ਗਿਆ। ਆਪਣੇ ਮੇਜ਼ਬਾਨ ਮਿੱਤਰ ਤੋਂ ਵਿਦਾ ਲੈ ਕੇ ਮੈਂ ਉਸ ਨੂੰ ਤੋਰ ਦਿੱਤਾ ਸੀ, ਕਿਉਂਕਿ ਉਸਨੇ ਨੌਂ ਵਜੇ ਕੰਮ ਤੇ ਪੁੱਜਣਾ ਸੀ। ਡਰਾਈਵਰ ਨੇ ਇੰਜਣ ਚਾਲੂ ਕਰ ਦਿੱਤਾ। ਅਚਾਨਕ ਮੇਰੀ ਨਜ਼ਰ ਦੂਰੋਂ ਭੱਜੀ ਆਉਂਦੀ ਕੱਲੋ ਤੇ ਪਈ। ਉਸ ਦੇ ਸਿਰ ਤੇ ਕੁਝ ਚੁੱਕਿਆ ਹੋਇਆ ਸੀ ਤੇ ਸਾਹੋ ਸਾਹ ਹੋਈ ਉਹ ਆ ਰਹੀ ਸੀ। ਡਰਾਈਵਰ ਦੀ ਬਾਂਹ ਟੁੰਬ ਕੇ ਮੈਂ ਮਿੰਨਤ ਨਾਲ ਕਿਹਾ, "ਬੜੀ ਮਿਹਰਬਾਨੀ ਹੋਵੇਗੀ, ਸਿਰਫ ਇੱਕ ਮਿੰਟ।"
ਨੇਕ-ਦਿਲ ਡਰਾਈਵਰ ਮੰਨ ਗਿਆ। ਮੈਂ ਝੱਟ-ਪੱਟ ਹੇਠਾਂ ਉਤਰ ਕੇ ਕੱਲੋ ਵੱਲ ਦੌੜਿਆ। ਮੈਨੂੰ ਵੇਖਦਿਆਂ ਹੀ ਉਸ ਦੀ ਜਾਨ ਵਿੱਚ ਜਾਨ ਆਈ। ਇੰਜਣ ਦੀ ਆਵਾਜ਼ ਸ਼ਾਇਦ ਉਸਨੇ ਦੂਰੋਂ ਹੀ ਸੁਣ ਲਈ ਸੀ। ਮੈਂ ਉਸ ਨੂੰ ਅਗਲਵਾਂਢੇ ਹੀ ਜਾ ਮਿਲਿਆ। ਸਿਰ ਵਾਲਾ ਛਿੱਕੂ ਭੁੰਜੇ ਰੱਖ ਕੇ ਉਹ ਸੰਗਦੀ-ਸੰਗਦੀ ਮੈਥੋਂ ਜੀਅ-ਦਾਨ ਮੰਗਣਾ ਚਾਹੁੰਦੀ ਸੀ। ਬੋਲੀ, "ਇਸੇ ਲੈ ਲੋਗੇ?" ਮੈਂ ਪੁੱਛਿਆ, "ਕਿਆ ਹੈ ਕੱਲੋ?" ਉਹ ਸ਼ਰਮਾਂਦੀ ਹੋਈ ਬੋਲੀ, "ਬਾਵਜ ਕੇ ਲੀਏ ਥੋੜੇ ਆਮ ਲਾਈ ਹੂੰ।" ਤੇ ਫਿਰ ਰਤਾ ਨਿਹਾਰ ਕੇ ਬੋਲੀ, "अपनी कसम भाई, मैंने इनको छुआ नहीं है। मजदूर को उठाने को कहा था, वो नहीं उठाता था। बोला, मेहतर की चीज हम कैसे छुएंगे? इसे सो मैं उठा लाई, पर आम मैंने नहीं छुए, कसम खाती हूँ।" ਤੇ ਫਿਰ ਮੇਰੇ ਚਿਹਰੇ ਵੱਲ ਇਸ ਭਾਵ ਨਾਲ ਤੱਕਣ ਲੱਗੀ ਕਿ ਮੈਂ ਖ਼ਬਰੇ ਉਸ ਦੀ ਬੇਨਤੀ ਪ੍ਰਵਾਨ ਕਰਦਾ ਹਾਂ ਕਿ ਨਹੀਂ। ਮੈਂ ਬੜੇ ਉਮਾਹ ਨਾਲ ਆਪਣੇ ਦਿਲ ਦਾ ਪਿਆਰ ਉਸ ਉੱਤੇ ਡੋਲ੍ਹਿਆ ਤੇ ਕਿਹਾ, "ਕੱਲੋ, क्यों नहीं? क्यों नहीं लूंगा? अगर तुम अपनी भावज के लिए ये ना लाती तो मैं तुम पर बहुत नाराज होता।" ਉਹ ਸਿਰ ਤੋਂ ਪੈਰਾਂ ਤੱਕ ਪਿਆਰ ਨਾਲ ਡੁੱਬ ਗਈ। ਖੁਸ਼ੀ ਦੇ ਮਾਰੇ ਉਹਦੇ ਮੂੰਹੋਂ ਜੋ ਕੁਝ ਬੋਲਣਾ ਚਾਹੁੰਦੀ ਸੀ, ਉਹ ਨਾ ਨਿਕਲਿਆ। ਟੋਕਰੀ ਮੁੜ ਸਿਰ ਤੇ ਧਰ ਕੇ ਉਹ ਮੇਰੇ ਵੱਲ ਮੋਟਰ ਵੱਲ ਤੁਰਨ ਲੱਗੀ, ਪਰ ਮੈਂ ਉਸ ਨੂੰ ਚੁੱਕਣ ਨਾ ਦਿੱਤਾ, ਆਪ ਚੁੱਕ ਲਈ। ਉਸ ਨੂੰ ਦੂਹਰਾ ਪਿਆਰ ਦੇ ਕੇ ਤੇ ਇਹ ਕਹਿ ਕੇ, "ਮੇਰੀ ਅੱਛੀ ਬਹਿਨ, ਹਮ ਫਿਰ ਮਿਲੇਂਗੇ," ਮੈਂ ਆਪਣੀ ਸੀਟ ਤੇ ਜਾ ਬੈਠਾ। ਮੋਟਰ ਤੁਰ ਪਈ। ਜਿੰਨਾ ਚਿਰ ਉਹ ਮੈਨੂੰ ਦਿਸਦੀ ਰਹੀ, ਮੈਂ ਉਸ ਵੱਲ ਤੱਕਦਾ ਰਿਹਾ। ਕੱਲੋ ਨਹੀਂ, ਉਸ ਦਾ ਬੁੱਤ ਮੈਨੂੰ ਸੜਕ ਦੇ ਕੰਢੇ ਖੜ੍ਹਾ ਦਿਸਦਾ ਰਿਹਾ ਤੇ ਅੰਤ ਉਹ ਬੱਦਲਾਂ ਦੀ ਧੁੰਦ ਵਿੱਚ ਅਲੋਪ ਹੋ ਗਿਆ। ਸਮਾਪਤ।